ਆਹ ਦੇਖੋ, ਛੋਟੀ ਉਮਰ ਪੋਲੀਏ ਨੇ ਬਣਾ ਦਿੱਤਾ ਅਪਾਹਿਜ। ਹਿੰਮਤ ਨਾ ਹਾਰੀਂ, ਮਿਹਨਤ ਕਰ, ਦੁਕਾਨਾਂ ਤੇ ਜਾ ਸਮਾਨ ਵੇਚ ਖਾਂਦਾ ਰੋਟੀ। ਕਹਿੰਦਾ ਮੰਗ ਕੇ ਨਹੀਂ, ਮਿਹਨਤ ਨਾਲ ਖਾਈਦੀ ਹੈ ਰੋਟੀ। ਛੋਟੀ ਉਮਰ ਦੇ ਵਿੱਚ ਪੋਲੀਓ ਹੋਣ ਦੇ ਬਾਵਜੂਦ ਹਿੰਮਤ ਨਾ ਹਾਰਦਾ ਹੋਇਆ ਮਿਹਨਤ ਕਰ ਰੋਟੀ ਖਾ ਰਾਜੂ ਨਾਮਕ ਵਿਅਕਤੀ ਨੇ ਸਮਾਜ ਵਿੱਚ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਹੈ। ਰਾਜੂ 46 ਸਾਲ, ਪਿੰਡ ਈਸੜੂ ਦਾ ਰਹਿਣ ਵਾਲਾ, ਜਿਸ ਨੂੰ ਛੋਟੀ ਉਮਰ ਦੇ ਵਿੱਚ ਪੋਲੀਓ ਹੋ ਗਿਆ ਸੀ ਅਤੇ ਬਾਅਦ ਦੇ ਵਿੱਚ ਅਪਾਹਿਜ ਹੋਣ ਦੇ ਬਾਵਜੂਦ ਮਿਹਨਤ ਨਾਲ ਕੰਮ ਕਰ ਰੋਟੀ ਖਾ ਰਿਹਾ। ਰਾਜੂ ਦੇ ਇੱਕ ਮੋਢੇ ਤੇ ਵੇਚਣ ਵਾਲੇ ਸਮਾਨ ਦਾ ਝੋਲਾ ਹੁੰਦਾ ਅਤੇ ਦੂਸਰੇ ਇੱਕ ਹੱਥ ਵਿੱਚ ਜ਼ਿੰਦਗੀ ਦਾ ਸਹਾਰਾ ਫੌੜੀ ਹੁੰਦੀ ਹੈ। ਰਾਜੂ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਜਾ ਜਾ ਕੇ ਆਪਣੇ ਮੋਢੇ ਤੇ ਟੰਗੇ ਝੋਲੇ ਦੇ ਵਿੱਚ ਪਾਏ ਸਮਾਨ ਨੂੰ ਵੇਚ ਕੇ ਮਿਹਨਤ ਕਰ ਰੋਟੀ ਖਾਂਦਾ ਹੈ। ਰਾਜੂ ਨੂੰ ਦੇਖ ਕੇ ਹਰ ਦੁਕਾਨਦਾਰ ਉਸ ਦੀ ਹਿੰਮਤ ਨੂੰ ਸਲਾਮ ਕਰਦਾ ਹੈ ਅਤੇ ਉਸ ਤੋਂ ਦੇਖ ਸਿੱਖਿਆ ਵੀ ਲੈਂਦਾ ਹੈ ਕਿ ਇਨਸਾਨ ਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ, ਡਟ ਕੇ ਕੰਮ ਕਰਨਾ ਚਾਹੀਦਾ। ਆਹ ਦੇਖੋ, ਛੋਟੀ ਉਮਰ ਪੋਲੀਏ ਨੇ ਬਣਾ ਦਿੱਤਾ ਅਪਾਹਿਜ। ਹਿੰਮਤ ਨਾ ਹਾਰੀਂ, ਮਿਹਨਤ ਕਰ, ਦੁਕਾਨਾਂ ਤੇ ਜਾ ਸਮਾਨ ਵੇਚ ਖਾਂਦਾ ਰੋਟੀ। ਕਹਿੰਦਾ ਮੰਗ ਕੇ ਨਹੀਂ, ਮਿਹਨਤ ਨਾਲ ਖਾਈਦੀ ਹੈ ਰੋਟੀ। ਛੋਟੀ ਉਮਰ ਦੇ ਵਿੱਚ ਪੋਲੀਓ ਹੋਣ ਦੇ ਬਾਵਜੂਦ ਹਿੰਮਤ ਨਾ ਹਾਰਦਾ ਹੋਇਆ ਮਿਹਨਤ ਕਰ ਰੋਟੀ ਖਾ ਰਾਜੂ ਨਾਮਕ ਵਿਅਕਤੀ ਨੇ ਸਮਾਜ ਵਿੱਚ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਹੈ। ਰਾਜੂ 46 ਸਾਲ, ਪਿੰਡ ਈਸੜੂ ਦਾ ਰਹਿਣ ਵਾਲਾ, ਜਿਸ ਨੂੰ ਛੋਟੀ ਉਮਰ ਦੇ ਵਿੱਚ ਪੋਲੀਓ ਹੋ ਗਿਆ ਸੀ ਅਤੇ ਬਾਅਦ ਦੇ ਵਿੱਚ ਅਪਾਹਿਜ ਹੋਣ ਦੇ ਬਾਵਜੂਦ ਮਿਹਨਤ ਨਾਲ ਕੰਮ ਕਰ ਰੋਟੀ ਖਾ ਰਿਹਾ। ਰਾਜੂ ਦੇ ਇੱਕ ਮੋਢੇ ਤੇ ਵੇਚਣ ਵਾਲੇ ਸਮਾਨ ਦਾ ਝੋਲਾ ਹੁੰਦਾ ਅਤੇ ਦੂਸਰੇ ਇੱਕ ਹੱਥ ਵਿੱਚ ਜ਼ਿੰਦਗੀ ਦਾ ਸਹਾਰਾ ਫੌੜੀ ਹੁੰਦੀ ਹੈ। ਰਾਜੂ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਜਾ ਜਾ ਕੇ ਆਪਣੇ ਮੋਢੇ ਤੇ ਟੰਗੇ ਝੋਲੇ ਦੇ ਵਿੱਚ ਪਾਏ ਸਮਾਨ ਨੂੰ ਵੇਚ ਕੇ ਮਿਹਨਤ ਕਰ ਰੋਟੀ ਖਾਂਦਾ ਹੈ। ਰਾਜੂ ਨੂੰ ਦੇਖ ਕੇ ਹਰ ਦੁਕਾਨਦਾਰ ਉਸ ਦੀ ਹਿੰਮਤ ਨੂੰ ਸਲਾਮ ਕਰਦਾ ਹੈ ਅਤੇ ਉਸ ਤੋਂ ਦੇਖ ਸਿੱਖਿਆ ਵੀ ਲੈਂਦਾ ਹੈ ਕਿ ਇਨਸਾਨ ਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ, ਡਟ ਕੇ ਕੰਮ ਕਰਨਾ ਚਾਹੀਦਾ। ਆਹ ਦੇਖੋ, ਛੋਟੀ ਉਮਰ ਪੋਲੀਏ ਨੇ ਬਣਾ ਦਿੱਤਾ ਅਪਾਹਿਜ। ਹਿੰਮਤ ਨਾ ਹਾਰੀਂ, ਮਿਹਨਤ ਕਰ, ਦੁਕਾਨਾਂ ਤੇ ਜਾ ਸਮਾਨ ਵੇਚ ਖਾਂਦਾ ਰੋਟੀ। ਕਹਿੰਦਾ ਮੰਗ ਕੇ ਨਹੀਂ, ਮਿਹਨਤ ਨਾਲ ਖਾਈਦੀ ਹੈ ਰੋਟੀ। ਛੋਟੀ ਉਮਰ ਦੇ ਵਿੱਚ ਪੋਲੀਓ ਹੋਣ ਦੇ ਬਾਵਜੂਦ ਹਿੰਮਤ ਨਾ ਹਾਰਦਾ ਹੋਇਆ ਮਿਹਨਤ ਕਰ ਰੋਟੀ ਖਾ ਰਾਜੂ ਨਾਮਕ ਵਿਅਕਤੀ ਨੇ ਸਮਾਜ ਵਿੱਚ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਹੈ। ਰਾਜੂ 46 ਸਾਲ, ਪਿੰਡ ਈਸੜੂ ਦਾ ਰਹਿਣ ਵਾਲਾ ਹੈ, ਜਿਸ ਨੂੰ ਛੋਟੀ ਉਮਰ ਦੇ ਵਿੱਚ ਪੋਲੀਓ ਹੋ ਗਿਆ ਸੀ ਅਤੇ ਬਾਅਦ ਦੇ ਵਿੱਚ ਅਪਾਹਿਜ ਹੋਣ ਦੇ ਬਾਵਜੂਦ ਮਿਹਨਤ ਨਾਲ ਕੰਮ ਕਰ ਰੋਟੀ ਖਾ ਰਿਹਾ ਹੈ। ਰਾਜੂ ਦੇ ਇੱਕ ਮੋਢੇ ਤੇ ਵੇਚਣ ਵਾਲੇ ਸਮਾਨ ਦਾ ਝੋਲਾ ਹੁੰਦਾ ਅਤੇ ਦੂਸਰੇ ਇੱਕ ਹੱਥ ਵਿੱਚ ਜ਼ਿੰਦਗੀ ਦਾ ਸਹਾਰਾ ਫੌੜੀ ਹੁੰਦੀ ਹੈ। ਰਾਜੂ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਜਾ ਜਾ ਕੇ ਆਪਣੇ ਮੋਢੇ ਤੇ ਟੰਗੇ ਝੋਲੇ ਦੇ ਵਿੱਚ ਪਾਏ ਸਮਾਨ ਨੂੰ ਵੇਚ ਕੇ ਮਿਹਨਤ ਕਰ ਰੋਟੀ ਖਾਂਦਾ ਹੈ। ਰਾਜੂ ਨੂੰ ਦੇਖ ਕੇ ਹਰ ਦੁਕਾਨਦਾਰ ਉਸ ਦੀ ਹਿੰਮਤ ਨੂੰ ਸਲਾਮ ਕਰਦਾ ਹੈ ਅਤੇ ਉਸ ਤੋਂ ਦੇਖ ਸਿੱਖਿਆ ਵੀ ਲੈਂਦਾ ਹੈ ਕਿ ਇਨਸਾਨ ਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ, ਡਟ ਕੇ ਕੰਮ ਕਰਨਾ ਚਾਹੀਦਾ ਹੈ।